ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਅੱਜ ਘਰੇ ਆਏ ਨੇ ਅੰਮ੍ਰਿਤਪਾਲ ਦੇ ਬਾਪੂ ਜੀ ਹੁਣੀ ਸਾਡੇ ਬਾਪੂ ਜੀ ਕੌਮ ਦੇ ਬਾਪੂ ਹੈ ਨਾ ਤੇ ਅਸੀਂ ਤਾਂ ਧੰਨ ਬਾਗ ਮੰਨਦੇ ਆਂ ਸਾਡੇ ਕਰ ਬਾਪੂ ਜੀ ਦੇ ਚਰਨ ਪਏ ਨੇ ਤੇ ਮਾਨ ਸਨਮਾਨ ਦਿੱਤਾ ਬਾਪੂ ਜੀ ਨੇ ਸਾਨੂੰ ਅਸੀਂ ਧੰਨਵਾਦ ਕਰਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜਦੋਂ ਵੀ ਸਾਡੀ ਲੋੜ ਪਊਗੀ ਅਸੀਂ ਇੱਕ ਬੋਝ ਹਾਜ਼ਰ ਹੋਵਾਂਗੇ ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ ਸਾਡੇ ਘਰੇ ਆਏ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਾਂ ਜੋਧਿਆਂ ਦੇ ਘਰ ਆਉਣ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਨੂੰ ਇਹ ਮਾਣ ਹੈ ਕਿ ਸਾਡੀ ਕੌਮ ਦੇ ਹੀਰੇ ਐ ਇਹ ਇਹਨਾਂ ਨੇ ਸਾਡੀ ਕੌਮ ਵਾਸਤੇ ਹੱਕਾਂ ਲਈ ਆਪਣੀ ਕੌਮ ਦੇ ਹੱਕਾਂ ਲਈ ਬੜਾ ਵੱਡਾ ਸੰਘਰਸ਼ ਕੀਤਾ ਬੜਾ ਤਸ਼ੱਦਦ ਚੱਲਿਆ ਅਸਾਂ ਅਸੀਂ ਚਾਹੁੰਦੇ ਹਾਂ ਕਿ ਇਹੋ ਜੇ ਯੋਧਿਆਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਹਮੇਸ਼ਾ ਉਹਨਾਂ ਦੇ ਅੰਧਿਆੰਗ ਸੰਗ ਰਹਿਣ ਤੇ ਕੌਮ ਦੀ ਵੱਤੋਂ ਵੱਤ ਸੇਵਾ ਕਰ ਸਕਣ ਇਹੋ ਸਾਡੀ ਦਿਲੀਸ਼ਾ ਤੇ ਮਹਾਰਾਜ ਸਾਨੂੰ ਜਿਹੜੇ ਸਾਡੇ ਨੌਜਵਾਨੀ ਆ ਉਹਨਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿਰ ਤੇ ਮੇਰ ਪ੍ਰਿਆਤ ਕਰੋ ਇਹ ਜਿਹੜੇ ਨੌਜਵਾਨ ਅੱਗੇ ਅੱਗੇ ਆਉਣ ਤੇ ਸਾਡੀ ਕੌਮ ਦੀ ਬਾਗਡੋਰ ਸੰਭਾਲਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ